ਸੋ ਅਸੀਂ News89 Punjab ਦੀ ਟੀਮ ਜਿਹੜੀ ਹੈ ਅੱਜ ਸ਼ੰਭੂ ਦੇ ਨੇੜੇ ਪਹੁੰਚੀ ਸੀ ਤੇ ਅਸੀਂ ਜਦ ਇੱਧਰੋਂ ਗੁਜ਼ਰ ਰਹੇ ਸੀ ਤੇ ਸਾਡਾ ਧਿਆਨ ਚਲਾ ਗਿਆ ਚੈਨਸਨ ਹਵੇਲੀ। ਕਦੀ ਉਰੇ ਜਿਹੜੀ ਸ਼ੰਭੂ ਸਰਾਏ ਬਣੀ ਹੋਈ ਹੈ, ਉਰੇ ਕਦੀ ਚੈਨਸਨ ਹਵੇਲੀ ਹੋਇਆ ਕਰਦਾ ਸੀ ਤੇ ਉਹਦੀ ਕੀ ਹਾਲਤ ਹੈ ਅੱਜ। ਜਦ ਅਸੀਂ ਉਰੇ ਅੰਦਰ ਆ ਕੇ ਦੇਖਿਆ, ਸਾਡੇ ਬਹੁਤ ਜਿਹੜਾ ਹੈ ਮਨ ਦੁਖੀ ਹੋਇਆ ਤੇ ਅਸੀਂ ਕਿਹਾ ਕਿਉਂ ਨਾ ਅਸੀਂ ਇਹ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚਾਈਏ ਕਿ ਚੈਨਸਨ ਹਵੇਲੀ ਦਾ ਅੱਜ ਕੀ ਹਾਲ ਹੈ, ਕੀ ਇਹੋ ਜਿਹਾ ਹਾਲ ਹੋਣਾ ਚਾਹੀਦਾ ਸੀਗਾ ਇੱਕ ਇਹੋ ਜਿਹੀ ਜਗ੍ਹਾ ਦਾ ਜਿੱਥੇ ਕਿ ਲੋਕ ਆਪਣੇ ਬੱਚਿਆਂ ਦੇ ਨਾਲ ਕਾਫੀ ਇੰਜੋਏ ਕਰਦੇ ਸੀ ਆ ਕੇ ਤੇ ਵਿਆਹ ਸ਼ਾਦੀਆਂ ਹੋਇਆ ਕਰਦੀਆਂ ਸੀ, ਪ੍ਰੈਸ ਕਾਨਫਰੰਸ ਜਿਹੜੀ ਹੈ ਵੱਡੀਆਂ ਵੱਡੀਆਂ ਹੋਇਆ ਕਰਦਾ ਸੀ। ਤੇ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ, ਤੁਸੀਂ ਮੇਰੇ ਨਾਲ ਆਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਕਿਸੇ ਇਹੋ ਜਿਹੇ ਸਰਕਾਰ ਦੇ ਇਹੋ ਜਿਹੇ ਅਫਸਰ ਦੇ ਹੱਥ ਲੱਗੇ ਤਾਂ ਕਿ ਇਸ ਜਗ੍ਹਾ ਨੂੰ ਦੁਬਾਰਾ ਤੋਂ ਆਬਾਦ ਕੀਤਾ ਜਾਵੇ, ਕਿਉਂਕਿ ਉਰੇ ਕਾਫੀ ਲੱਖਾਂ ਰੁਪਇਆ, ਕਰੋੜਾਂ ਰੁਪਇਆ ਖਰਚ ਹੋ ਚੁੱਕਿਆ ਸੀਗਾ। ਇਸ ਬਹੁਤ ਅੱਛੀ ਜਗ੍ਹਾ ਜਿਹੜੀ ਹੈ ਬਣਾਈ ਗਈ ਸੀ। ਤੁਸੀਂ ਸਾਰੇ ਇੱਥੇ ਆਏ ਹੋਣੇ, ਕਮੈਂਟ ਕਰਕੇ ਜਰੂਰ ਦੱਸੋ ਵੀ ਕਿਹੜਾ ਕਿਹੜਾ ਬੰਦਾ ਜਿਹੜਾ ਹੈ ਚੈਨਸਨ ਹਵੇਲੀ ਸ਼ੰਭੂ ਜਿਹੜੀ ਬਣੀ ਸੀਗੀ, ਉੱਥੇ ਕਿਹੜਾ ਕਿਹੜਾ ਬੰਦਾ ਆਇਆ ਸੀਗਾ। ਆਓ ਤੁਹਾਨੂੰ ਬਿਨਾਂ ਦੇਰੀ ਕਰਦੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ, ਤੁਹਾਨੂੰ ਲੈ ਕੇ ਚੱਲਦੇ ਹਾਂ, ਚੈਨਸਨ ਹਵੇਲੀ ਦਿਖਾਉਂਦੇ ਹਾਂ। ਸੋ ਮੈਂ ਹਾਂ Sandeep Choudhary, ਤੁਹਾਡਾ News89 Punjab ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਲੈ ਕੇ ਆਏ ਹਾਂ ਜਿੱਥੇ ਕਿਸੇ ਟਾਈਮ ਸ਼ੂਟਿੰਗਾਂ ਹੋਇਆ ਕਰਦੀਆਂ ਸੀਗੀਆਂ ਤੇ ਕਿਸੇ ਟਾਈਮ ਉਰੇ ਬਹੁਤ ਰੌਣਕ ਹੋਇਆ ਕਰਦੀ ਸੀ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦਾ, ਦੇਣਾ ਪੂਰੀ ਜਾਣਕਾਰੀ। ਸੋ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਅੱਜ ਸ਼ੰਭੂ ਦੇ ਕੋਲ ਸਰਾਏ ਜਿਹੜੀ ਬਣੀ ਵੀ ਹੈ, ਉੱਥੇ ਕਦੀ ਚੈਨਸਨ ਹਵੇਲੀ ਹੋਇਆ ਕਰਦਾ ਸੀ। ਹੋਇਆ ਕਰਦਾ ਸੀ ਇਸ ਕਰਕੇ ਕਹਿ ਰਿਹਾ ਕਿਉਂਕਿ ਅੱਜ ਇਹ ਖੰਡਰ ਦੇ ਵਿੱਚ ਤਬਦੀਲ ਹੋ ਚੁੱਕਿਆ। ਉਹ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਤੋਂ। ਜੇ ਤੁਸੀਂ ਉਰੇ ਆਏ ਹੋ ਤਾਂ ਕਮੈਂਟ ਕਰਕੇ ਜਰੂਰ ਦੱਸੋ ਤੇ ਤੁਸੀਂ ਇਸ ਹਾਲਤ ਨੂੰ ਕੀ ਕਹਿ ਸਕਦੇ ਹੋ, ਇਹ ਵੀ ਤੁਸੀਂ ਜਰੂਰ ਦੱਸਣਾ। ਇਹ ਹੈ ਚੈਨਸਨ ਹਵੇਲੀ। ਕਦੀ ਉਰੇ ਲੋਕ ਆਪਣੇ ਬੱਚਿਆਂ ਨਾਲ ਆਇਆ ਕਰਦੇ ਸੀ, ਇੰਜੋਏ ਕਰਦੇ ਸੀਗੇ। ਅੱਜ ਇਹਦੀ ਹਾਲਤ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਹਾਲਤ ਹੋ ਚੁੱਕੀ ਹੈ। ਇਹ ਦੇਖੋ ਇਹਦੀ ਗੈਲਰੀ, ਸਾਰਾ ਕੁਝ ਤਹਿਸ ਨਹਿਸ ਹੋ ਚੁੱਕਿਆ ਹੈ। ਕਦੀ ਉਰੇ ਬੈਠ ਕੇ ਲੋਕੀ ਖਾਣਾ ਖਾਇਆ ਕਰਦੇ ਸੀ ਤੇ ਇੰਜੋਏ ਕਰਿਆ ਕਰਦੇ ਸੀਗੇ। ਤੁਹਾਨੂੰ ਦਿਖਾਉਂਦੇ ਇਹਨਾਂ ਦੀ ਕਿਚਨ। ਆਹ ਦੇਖੋ ਇਹਨਾਂ ਦੀ ਕਿਚਨ ਕੀ ਹਾਲਤ ਹੋ ਚੁੱਕਿਆ ਹੈ।
ਕੀ ਕਹਿਣਾ ਚਾਹੋਗੇ ਇਸ ਦੀ ਹਾਲਤ ਦੇਖ ਕੇ ਤੁਸੀਂ? ਚੈਨਸਨ ਹਵੇਲੀ ਦਾ ਤੁਹਾਨੂੰ ਸਾਰਾ ਹਾਲ ਦਿਖਾ ਰਹੇ ਹਾਂ। ਇਹ ਦੇਖੋ, ਜਿੱਥੇ ਲੋਕ ਆਪਣੇ ਬੱਚਿਆਂ ਨਾਲ ਆ ਕੇ ਇੰਜੋਏ ਕਰਦੇ ਸੀਗੇ, ਫੂਡ ਨੂੰ ਇੰਜੋਏ ਕਰਦੇ ਸੀ, ਤੇ ਅੱਜ ਉਹਦੀ ਹਾਲਤ ਇਹੋ ਜਿਹੀ ਹੈ ਕਿ ਤੁਸੀਂ ਉਰੇ ਆਉਣ ਤੋਂ ਵੀ ਡਰੋਗੇ। ਆਹ ਦੇਖੋ ਹਾਲ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਤਾਂ ਕਿ ਜੇ ਇਹੋ ਜਿਹੀ ਵਧੀਆ ਚੀਜ਼ ਜਿਹੜੀ ਬਣਾਈ ਗਈ ਸੀਗੀ, ਉਹ ਦੁਬਾਰਾ ਤੋਂ ਆਬਾਦ ਹੋ ਸਕੇ, ਕਿਉਂਕਿ ਰਾਜਪੁਰਾ ਇਲਾਕੇ ਦੇ ਵਿੱਚ ਬਹੁਤ ਘੱਟ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿੱਥੇ ਇਹੋ ਜਿਹੇ ਨਜ਼ਾਰੇ ਦੇਖਣ ਨੂੰ ਮਿਲਦੇ ਸੀ। ਵਿਆਹ ਸ਼ਾਦੀਆਂ ਹੁੰਦੀਆਂ ਸੀਗੀਆਂ, ਪ੍ਰੈਸ ਕਾਨਫਰੰਸ ਹੁੰਦੀਆਂ ਸੀ, ਵੱਡੇ ਲੀਡਰ ਆਉਂਦੇ ਸੀਗੇ। ਕਿੰਨੇ ਵਧੀਆ ਤਰੀਕੇ ਨਾਲ ਬਾਥਰੂਮ ਬਣਾਏ ਗਏ ਸੀ। ਤੁਸੀਂ ਦੇਖੋ ਇਹਨਾਂ ਦਾ ਹਾਲ, ਕੀ ਹਾਲ ਹੋ ਚੁੱਕਿਆ ਹੈ। ਇਹ ਤਸਵੀਰਾਂ ਤੁਸੀਂ News89 Punjab ਦੇ ਵਿੱਚ ਦੇਖ ਪਾ ਰਹੇ ਹੋ। ਸਾਰਾ ਹਾਲ ਤੁਹਾਨੂੰ ਦਿਖਾ ਰਹੇ ਹਾਂ, ਕਿਚਨ ਤੁਹਾਨੂੰ ਦਿਖਾਈ ਹੈ। ਕਦੀ ਉਰੇ ਪੀਂਘਾਂ ਲੱਗਿਆ ਕਰਦੀਆਂ ਸੀਗੀਆਂ ਤੇ ਉਰੇ ਹਾਲ ਦੇ ਵਿੱਚ ਅਸੀਂ ਆਪ ਕਈ ਪ੍ਰੈਸ ਕਾਨਫਰੰਸ ਉਰੇ ਅਟੈਂਡ ਕੀਤੀਆਂ ਤੇ ਉਰੇ ਅਸੀਂ ਬੈਠ ਕੇ ਕਈ ਵਾਰੀ ਖਾਣਾ ਵਗੈਰਾ ਵੀ ਖਾਇਆ। ਹੁਣ ਹਾਲਤ ਤੁਸੀਂ ਦੇਖ ਸਕਦੇ ਹੋ, ਸ਼ਾਇਦ ਤੁਹਾਨੂੰ ਇਨ ਚੀਜ਼ਾਂ ਦਾ ਨਹੀਂ ਪਤਾ ਸੀਗਾ। ਤੇ ਉਰੇ ਟੇਬਲ ਲੱਗੇ ਹੁੰਦੇ ਸੀਗੇ। ਸਾਰਾ ਤੁਹਾਨੂੰ ਦਿਖਾ ਰਹੇ ਹਾਂ News89 Punjab ਤੇ, ਤੁਸੀਂ ਦੇਖ ਪਾ ਰਹੇ ਹੋ। ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਹੈਗਾ ਚੈਨਸਨ ਹਵੇਲੀ, ਜੋ ਕਿ ਉਰੇ ਕਦੀ ਲੋਕਾਂ ਨੂੰ ਵਧੀਆ ਫੂਡ ਪ੍ਰੋਵਾਈਡ ਕਰਵਾਉਂਦੇ ਸੀਗੇ ਤੇ ਅੱਜ ਇਹਦੀ ਹਾਲਤ ਤਰਸ ਯੋਗ ਬਣ ਚੁੱਕੀ ਹੈ। ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਨੂੰ ਸਾਂਭ ਕੇ ਰੱਖੇ ਤੇ ਪ੍ਰਮੋਟ ਕਰਨ ਇਹਨਾਂ ਨੂੰ। ਆਹ ਦੇਖੋ ਸਾਰਾ ਚੈਨਸਨ ਹਵੇਲੀ, ਤੁਹਾਨੂੰ ਬੜਾ ਦੁੱਖ ਲੱਗ ਰਿਹਾ ਹੋਣਾ ਇਹ ਦੇਖ ਕੇ। ਇਹ ਦੇਖੋ ਤੁਸੀਂ, ਇਹ ਖੂਹ ਹੁੰਦਾ ਸੀ। ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਨੇ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਦੁਬਾਰਾ ਤੋਂ ਆਬਾਦ ਕਰ ਸਕੇ। ਸੋ ਇਹ ਵੀਡੀਓ ਦੇਖ ਕੇ ਤੁਹਾਨੂੰ ਦੁੱਖ ਤਾਂ ਬੜਾ ਲੱਗਿਆ ਹੋਣਾ ਕਿ ਜਿੱਥੇ ਕਦੀ ਇੰਨੀ ਰੌਣਕ ਹੋਇਆ ਕਰਦੀ ਸੀ, ਰਾਤ ਰਾਤ ਨੂੰ ਲੋਕ ਆ ਕੇ ਫੂਡ ਦਾ ਇੰਜੋਏ ਕਰਦੇ ਸੀਗੇ, ਤੇ ਅੱਜ ਉਹਦੀ ਹਾਲਤ ਜਿਹੜੀ ਹੈ ਬੜੀ ਤਰਸਯੋਗ ਜਿਹੜੀ ਹਾਲਤ ਤੁਹਾਨੂੰ ਦਿਖਾਈ ਹੈ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਕਿਸੇ ਨੁਮਾਇੰਦੇ ਕੋਲ ਪਹੁੰਚੇ ਸਰਕਾਰ ਦੇ ਤੇ ਇਸ ਜਗ੍ਹਾ ਨੂੰ ਦੁਬਾਰਾ ਤੋਂ ਆਬਾਦ ਕੀਤਾ ਜਾਵੇ ਤਾਂ ਕਿ ਨੇੜੇ ਤੇੜੇ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ, ਕਿਉਂਕਿ ਉਰੇ ਵਿਆਹ ਸ਼ਾਦੀਆਂ ਹੁੰਦੀਆਂ ਸੀ, ਬੱਚੇ ਆ ਕੇ ਇੰਜੋਏ ਕਰਦੇ ਸੀਗੇ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ। ਇਹੋ ਜਿਹੀ ਹੋਰ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।